ਸੁਲਤਾਨਪੁਰ ਲੋਧੀ ਵਿੱਚ ਲੋਹੜੀ ਤੋਂ ਇੱਕ ਦਿਨ ਪਹਿਲਾਂ ਆਪਣੇ ਸਹੁਰੇ ਘਰ ਪਹੁੰਚੀ ਵਿਦੇਸ਼ੀ ਔਰਤ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜੋ ਕਿ US ਸਿਟੀਜ਼ਨ ਹੈ। ਉੱਥੇ ਹੀ ਵਿਦੇਸ਼ੀ ਮਹਿਲਾ ਦੀ ਮੌਤ ਦੀ ਖਬਰ ਤੋਂ ਬਾਅਦ ਪੁਲਿਸ ਨੇ ਕਬਜ਼ੇ ਵਿੱਚ ਔਰਤ ਦੀ ਲਾਸ਼ ਨੂੰ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਹੈ ਤੇ ਉੱਥੇ ਹੀ ਸਮਾਚਾਰ ਲਿਖੇ ਜਾਣ ਤੱਕ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਉੱਥੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉੱਨੀ ਜਨਵਰੀ ਨੂੰ ਮਹਿਲਾ ਰਾਤ ਨੂੰ ਸੋਈ, ਪਰੰਤੂ ਅਗਲੇ ਦਿਨ ਵੀਹ ਜਨਵਰੀ ਨੂੰ ਜਦ ਸਵੇਰੇ ਸੱਸ ਸਹੁਰਾ ਗੁਰਦੁਆਰਾ ਸਾਹਿਬ ਜਾਣ ਲਈ ਉਠਾਉਣ ਗਏ ਤਾਂ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਜਾ ਕੇ ਦੇਖਿਆ ਤਾਂ ਉਹ ਮ੍ਰਿਤਕ ਪਈ ਸੀ ਤੇ ਉਹਨਾਂ ਨੇ ਆਲੇ ਦੁਆਲੇ ਦੇ ਲੋਕਾਂ ਨੂੰ ਬੁਲਾਇਆ ਤੇ ਤੇ ਔਰਤ ਦੇ ਪੇਕੇ ਪਰਿਵਾਰ ਨੂੰ ਵੀ ਸੂਚਿਤ ਕੀਤਾ। ਉੱਥੇ ਹੀ ਮ੍ਰਿਤਕ ਮਹਿਲਾ ਦੇ ਮਾਤਾ-ਪਿਤਾ ਵੀ ਇੰਗਲੈਂਡ ਤੋਂ ਆ ਰਹੇ ਹਨ, ਜਿਨ੍ਹਾਂ ਦੇ ਆਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਮਾਲ ਚ ਅ, ਇੱਕ ਲੇਡੀ ਦੀ ਡੈਥ ਹੋਈ ਹੈ, ਕੀ ਹੈ ਪੂਰਾ ਮਾਮਲਾ?
ਹਾਂਜੀ, ਮੈਂ ਏਐਸਆਈ ਦਵਿੰਦਰਪਾਲ ਜੀ, ਇੰਚਾਰਜ ਚੌਂਕੀ ਮੋਠਾਂ ਲੱਗਾ ਜੀ। ਕੱਲ ਇੱਕ ਜਗਦੇਵ ਸਿੰਘ ਸਾਨੂੰ ਜੀਤ ਸਿੰਘ ਨਾਨੋ ਮੱਲੀਆਂ ਦੇ ਰਹਿਣ ਵਾਲੇ ਨੇ, ਸਾਨੂੰ ਉਹਨਾਂ ਨੇ ਕੱਲ ਸ਼ਾਮੀ ਸਾਢੇ ਪੰਜ ਵਜੇ ਕੋਈ ਇਨਫੋਰਮੇਸ਼ਨ ਦਿੱਤੀ ਸੀਗੀ ਕਿ ਇਹਨਾਂ ਦੀ ਨੂੰਹ ਆ ਰਾਜਦੀਪ ਕੌਰ, ਇਹ ਅਮਰੀਕਨ ਸਿਟੀਜ਼ਨ ਨੇ ਤੇ ਇਹ ਤਾਂ ਬੇਟਾ ਵੀ ਉੱਥੇ ਅਮਰੀਕਾ 'ਚ ਹੀ ਰਹਿ ਰਿਹਾ ਕੱਚੇ ਤੌਰ ਤੇ, ਤੇ ਇਹ ਲੇਡੀ ਜਿਹੜੀ ਹੈ ਪੱਕੇ ਤੌਰ ਤੇ ਜੀ ਇੱਥੇ ਰਹਿ ਰਹੀ ਆ। ਤੇ ਬਾਰਾਂ ਤਰੀਕ ਨੂੰ ਇਹ ਲੇਡੀ ਜਿਹੜੇ ਨੂੰਹ ਇਹਨਾਂ ਦੀ ਆਪਣੇ ਬੇਟੇ ਦੇ ਪੰਜ ਸਾਲ ਦੇ ਬੇਟਾ ਸੀ, ਉਹਦੇ ਨਾਲ ਅਮਰੀਕਾ ਤੋਂ ਉੱਥੇ ਇੰਡੀਆ ਆਈ ਸੀਗੀ ਇਹਨਾਂ ਦੇ ਕੋਲ ਰਹਿਣ ਵਾਸਤੇ। ਤੇ ਉੱਨੀ ਤਰੀਕ ਦੀ ਰਾਤ ਨੂੰ ਜਦੋਂ ਇਹ ਇੱਕ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਕਿ ਜਦੋਂ ਅਸੀਂ ਅਲੱਗ ਕਮਰੇ ਸੌਂ ਗਏ ਆ, ਇਹਨਾਂ ਦੀ ਨੂੰਹ ਰਾਜਦੀਪ ਕੌਰ ਅਲੱਗ ਕਮਰੇ ਸੁੱਤੀ ਆਪਣੇ ਬੇਟੇ ਸਮੇਤ ਜੀ। ਤੇ ਮਾਰਨਿੰਗ ਉੱਠ ਕੇ ਦੇਖਿਆ ਤੇ ਉਹਦੀ ਅਹ, ਹਿਲਜੁਲ ਨਹੀਂ ਸੀ ਹੋ ਰਹੀ ਬੋਡੀ 'ਚ। ਫਿਰ ਇਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉਠਾ ਕੇ ਤੇ ਇਹਨਾਂ ਨੇ ਉਹਦੀ ਬੋਡੀ ਚੈੱਕ ਕੀਤੀ, ਡੈਥ ਹੋ ਚੁੱਕੀ ਸੀ ਉਹਦੀ। ਡੈੱਡ ਬੋਡੀ ਨੂੰ ਪਹਿਲਾਂ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਨ ਵਾਸਤੇ ਸਿੱਧਾ ਦੋਨਾਂ ਮੋਰਚਰੀ ਜਮ੍ਹਾਂ ਕਰਾਤਾ ਸੀ ਤੇ ਕੱਲ੍ਹ ਆ ਕੇ ਇਹਨਾਂ ਨੇ ਸਿਵਲ ਹਸਪੀਟਲ ਜਮ੍ਹਾਂ ਕਰਾ ਕੇ ਫਿਰ ਸਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਅਹ ਸੁਲਤਾਨਪੁਰ ਪੁਲਿਸ ਨੂੰ ਸਾਨੂੰ ਜੀ। ਤੇ ਉਹਦੇ ਵਾਸਤੇ ਕੱਲ੍ਹ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ। ਅੱਜ ਦਾ ਪੋਸਟਮਾਰਟਮ ਲੇਡੀਜ਼ ਦਾ ਕਰਵਾ ਕੇ ਤੇ ਡੈੱਡ ਬੋਡੀ ਇਹਨਾਂ ਹਵਾਲੇ ਕੀਤੀ ਹੈ। ਗਾਂਹ ਅੱਗੇ ਇਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਆਪਾਂ ਫਿਰ ਸਹੀ ਹਾਲਾਤਾਂ ਬਾਰੇ ਦੇਖਾਂਗੇ ਜੀ ਕੀ ਹੈ।
ਮੌਕੇ ਤੇ ਪਹੁੰਚੇ ਸੀ, ਬੋਡੀ ਦੇ ਕੀ ਹਾਲਾਤ ਸੀ ਜਦੋਂ ਤੁਸੀਂ ਦੇਖਿਆ?
ਇਹ ਬਿਲਕੁਲ ਠੀਕ ਹੈ ਜੀ, ਬੋਡੀ ਦੇ ਜਿਸ ਤਰ੍ਹਾਂ ਹੈਗੀ ਸੀ ਉਹ ਤਾਂ ਨਾਰਮਲ ਹੀ ਆ, ਪਰ ਅਸੀਂ ਸਾਡਾ ਫਿਰ ਵੀ ਇਸ ਬਾਰੇ ਪੋਸਟਮਾਰਟਮ ਕਰਵਾ ਕੇ ਔਰ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਆਪਾਂ ਸਹੀ।
ਇਹਦਾ ਹਸਬੈਂਡ ਵੀ ਨਾਲ ਹੀ ਰਹਿ ਰਿਹਾ ਸੀ ਅਮਰੀਕਾ?
ਅਮਰੀਕਾ ਹਸਬੈਂਡ ਨਾਲ ਰਹਿ ਰਿਹਾ ਸੀ।
ਕਿੰਨੀ ਕੁ ਉਮਰ ਸੀ ਲੜਕੀ?
ਇਹ ਲੜਕੀ ਦੀ ਉਮਰ ਤੀਹ ਕੁ ਸਾਲ ਦੀ ਹੈ ਜੀ।
ਹੁਣ ਬੋਰਡ ਦਾ ਗਠਨ ਕੀਤਾ ਗਿਆ ਹੈ।
ਬੋਰਡ ਦਾ ਗਠਨ ਕਰਾ ਕੇ।
ਵਿਆਹ ਕਿੰਨੇ ਕੁ ਸਾਲ
ਕਿੰਨੇ ਡਾਕਟਰਾਂ ਦਾ ਬੋਰਡ ਜਿਹੜਾ ਅ,
ਤਿੰਨ ਡਾਕਟਰਾਂ ਦਾ ਬੋਰਡ ਬੈਠਾ ਜੀ।
ਵਿਆਹ ਕਿੰਨੇ ਕੁ ਸਾਲ ਪਹਿਲਾਂ ਹੋਇਆ ਸੀ?
ਅੱਠ ਸਾਲ ਪਹਿਲਾਂ ਵਿਆਹ ਹੋਈ ਇਹਨਾਂ ਦਾ ਆਪਸ 'ਚ।
ਹੁਣ ਕਿੰਨੇ ਡਾਕਟਰਾਂ ਦਾ ਬੋਰਡ ਇਹਨਾਂ ਦਾ? ਅ, ਅੱਛਾ ਜੀ, ਤੇ ਹੁਣ ਫਿਲਹਾਲ ਕੀ ਕਾਰਵਾਈ ਹੈ?
ਤਿੰਨ ਤਿੰਨ ਡਾਕਟਰਾਂ ਦਾ ਬੋਰਡ ਬੈਠਾ। ਫਿਲਹਾਲ ਪੋਸਟਮਾਰਟਮ ਨੂੰ ਕਰਵਾ ਦਿੱਤਾ ਜੀ ਅਸੀਂ, ਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਆਪਾਂ ਜਿੱਥੇ ਜੋ ਵੀ ਹਾਲਾਤ ਸਰਕਮਸਟੈਂਸਿਸ ਹੋਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੋਈ ਇੰਸ਼ੋਰੈਂਸ ਵੀ ਹੈ ਇਸ ਲੜਕੀ ਦਾ ਵੱਡਾ?
ਹਾਲੇ ਤੱਕ ਮੇਰੇ ਕੋਲ ਸਵਾ ਮਿਸਲ ਦੇ ਸੰਬੰਧੀ ਜਾਂ ਸਾਨੂੰ ਤਾਂ ਸਾਡੇ ਤੱਕ ਗੱਲ ਨਹੀਂ ਪਹੁੰਚੀ ਇੱਦਾਂ ਦੀ। ਜੇ ਆਊਗੀ ਤਾਂ ਉਹ ਵੀ ਹਾਲਾਤ ਅਸੀਂ ਵੈਰੀਫਾਈ ਜ਼ਰੂਰ ਕਰਾਂਗੇ ਸਾਰੀ ਗੱਲ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।